ਸਰ, ਆਪ ਜੀ ਦਾ ਨਾਮ?
ਮੈਂ ਮਨਿੰਦਰਪਾਲ ਸਿੰਘ ਪਰਾਸਰ, ਚੇਅਰਮੈਨ ਮਮਤਾ ਨਿਕੇਤਨ ਇੰਸਟੀਟਿਊਸ਼ਨਸ।
ਸਰ, ਅੱਜ ਅਫਸਰਾਂ ਵੱਲੋਂ ਜੋ ਚੈਕਿੰਗ ਕੀਤੀ ਗਈ ਹੈ?
ਅੱਜ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਤੇ ਉਹਨਾਂ ਦੇ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਚੈਕਿੰਗ ਕੀਤੀ ਹੈ, ਮੈਂ ਇਹਦਾ ਸਵਾਗਤ ਕਰਦਾ। ਇਹ ਹੁੰਦੀ ਰਹਿਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਕਿਤੇ ਸਾਲ ਬੱਧੀ ਇੱਕ ਇੱਕ ਵਾਰੀ ਇਹੋ ਜਿਹਾ ਉਤਸਵ ਨਹੀਂ ਆਉਣਾ ਚਾਹੀਦਾ। ਜੇ ਇਹ ਵਾਕਿਆ ਹੁੰਦੀ ਰਵੇ ਤੇ ਜਿਹੜੀ ਕੋਈ ਮਾੜੀ ਮੋਟੀ ਡੈਫੀਸ਼ੀਐਂਸੀ ਸਾਡੇ ਮਿਲੀ ਹੈ, ਉਹ ਵੀ ਡਰਾਈਵਰ ਲਾਪਰਵਾਹ ਨਹੀਂ ਹੋਣਗੇ, ਉਹ ਵੀ ਪੂਰੀ ਹੋ ਜਾਂਦੀ।
ਸਰ, ਇੱਕ ਡਰਾਈਵਰਾਂ ਦਾ ਕਹਿਣਾ ਕਿ ਸਕੂਲਾਂ ਵੱਲੋਂ ਸਾਨੂੰ ਨਾਮ ਨਹੀਂ ਲਿਖਾਇਆ ਜਾ ਰਿਹਾ, ਅਸੀਂ ਮਜਬੂਰ ਆ।
ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿੰਨੀਆਂ ਜਿੰਨਾ ਗੱਡੀਆਂ ਨੇ ਰੰਗ ਨਵੇਂ ਕਰਾਏ ਜਾਂ ਜਿਨ੍ਹਾਂ ਦੀ ਰਹਿੰਦੀ ਹੈ, ਉਹਨਾਂ ਦੀ ਹੈ। ਮੋਰ ਓਵਰ ਮੇਰੀ ਗੱਡੀ ਹੋਵੇ ਤੇ ਮੈਂ ਨਾਂ ਲਿਖਾਵਾਂ। ਗੱਡੀਆਂ ਤਾਂ ਆਊਟਸੋਰਸ ਨੇ, ਪ੍ਰਾਈਵੇਟ ਨੇ, ਤੇ ਪ੍ਰਾਈਵੇਟ ਗੱਡੀਆਂ ਤੇ ਗ- ਗੱਡੀ ਦੇ ਓਨਰ ਨੇ ਨਾਂ ਲਿਖਾਉਣਾ।
ਤੇ ਸਰ
ਮੈਂ ਤੇ ਮੈਂ ਤਾਂ ਬਲਕਿ ਲਿਖ ਕੇ ਅਧਿਕਾਰਤ ਕੀਤਾ ਵੀ ਨਾਂ ਲਿਖਾ ਲਓ।
ਜੀ, ਤੇ ਸਰ, ਇੱਕ ਜਿਹੜਾ ਵੇਖਣ ਨੂੰ ਮਿਲਦਾ, ਫਸਟ ਏਡ ਕਿੱਟਾਂ ਨਹੀਂ ਹੁੰਦੀਆਂ ਉਹ ਤੇ ਫਾਇਰ ਬ੍ਰਿਗੇਡ।
ਫਸਟ ਏਡ ਕਿੱਟਾਂ ਦੇਖੋ, ਫਸਟ ਏਡ ਕਿੱਟਾਂ ਹੈਗੀਆਂ ਨੇ, ਇੱਥੇ ਨੋਟ ਕੀਤੀਆਂ ਨੇ। ਕੁਝ ਕਿੱਟਾਂ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਐਕਸਪਾਇਰੀ ਡੇਟ ਦੀਆਂ ਨੇ, ਬਟ ਡਰਾਈਵਰ ਕਿਤੇ ਵੀ ਇੰਨਾ ਪੜ੍ਹਿਆ ਲਿਖਿਆ ਜਾਂ ਇੰਨਾ ਅਵੇਅਰ ਨਹੀਂ ਹੁੰਦਾ ਵੀ ਉਹ ਇਹਨਾਂ ਤਰੀਕਾਂ ਨੂੰ ਵੇਖ ਸਕੇ। ਜੇ ਉਹ ਤਰੀਕਾਂ ਨੂੰ ਵੇਖ ਸਕਦਾ ਹੁੰਦਾ ਤੇ ਫਿਰ ਉਹ ਡਾਕਟਰੀ ਕਰ ਲੈਂਦਾ। ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਚੈੱਕ ਕਰਾਂਗੇ।
ਸਰ, ਕੀ ਕਹਿਣਾ ਚਾਹੋਗੇ ਜੋ ਚੈਕਿੰਗ ਕੀਤੀ ਜਾ ਰਹੀ ਹੈ, ਬਿਲਕੁਲ ਸ਼ਲਾਘਾਯੋਗ ਹੈ?
ਮੈਂ ਤਾਂ ਪਹਿਲਾਂ ਕਿਹਾ ਜੀ ਵੀ ਚੰਗਾ ਕਦਮ ਹੈ, ਲੇਕਿਨ ਇਸ ਕਦਮ ਦੇ ਪਿੱਛੇ ਸਰਕਾਰ ਦੀ ਕੋਈ ਹੋਰ ਮਨਸ਼ਾ ਨਹੀਂ ਹੋਣੀ ਚਾਹੀਦੀ। ਅਫਸਰਾਂ ਅਫਸਰਾਂ ਵਿਚਾਰਿਆਂ ਨੇ ਤੇ ਉਹ ਕੰਮ ਕਰਨਾ ਜੋ ਸਰਕਾਰ ਦਾ ਸਰਕਾਰ ਦਾ ਇਹਦੇ ਵਿੱਚ ਲੁਕਿਆ ਮੋਟਿਵ ਹੈ, ਜੋ ਸਾਨੂੰ ਸਾਰਿਆਂ ਨੂੰ ਦਿਸਦਾ। ਸਰਕਾਰ ਨੇ ਟਰਾਂਸਪੋਰਟ ਸਿਸਟਮ ਆਪਣੇ ਸਰਕਾਰੀ ਸਕੂਲਾਂ 'ਚ ਲਾਉਣਾ ਚਾਹਿਆ ਸੀ, ਉਹ ਉਹਨਾਂ ਦਾ ਕਾਮਯਾਬ ਨਹੀਂ ਹੋਇਆ ਤੇ ਉਹਨਾਂ ਨੇ ਇਹਦਾ ਉਲਟਾ ਰਿਐਕਸ਼ਨ ਇਹ ਦੇਤਾ ਕਿ ਪ੍ਰਾਈਵੇਟਾਂ 'ਚੋਂ ਬੰਦ ਕਰ ਦਿਓ।
ਹੂੰ।
ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਇਹ ਭਾਵਨਾ ਹੋਣੀ ਚਾਹੀਦੀ ਹੈ ਵੀ ਇਹ ਬਹੁਤ ਗਰੀਬ ਪਰਿਵਾਰ ਨੇ ਜਿਹੜੇ ਇੱਕ ਇੱਕ ਬੱਸ ਲੈ ਕੇ ਕੰਟਰੈਕਟ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਰਹੇ ਨੇ ਤੇ ਸਾਡੇ ਬੱਚੇ ਲੈ ਕੇ ਆਉਂਦੇ।
ਹਾਂਜੀ ਸਰ, ਜੋ ਚੈਕਿੰਗ ਅਭਿਆਨ ਕੀਤਾ ਜਾ ਰਿਹਾ, ਇਹਦੇ ਬਾਰੇ ਸਰ?
ਇਹ ਜੀ ਪੰਜਾਬ ਸਰਕਾਰ ਵੱਲੋਂ ਅ, ਜਿਹੜਾ ਪ੍ਰੋਗਰਾਮ ਚਲਾਇਆ ਜਾ ਰਿਹਾ ਸੇਫ ਸਕੂਲ ਵਨ ਪ੍ਰੋਜੈਕਟ, ਉਸ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅੱਜ ਅਸੀਂ ਇਹ ਮਮਤਾ ਨਿਕੇਤਨ ਸਕੂਲ ਦੀਆਂ ਅ, ਜਿਹੜੀਆਂ ਬੱਸਾਂ ਬੱਚਿਆਂ ਨੂੰ ਲੈ ਕੇ ਜਾਂਦੀਆਂ, ਉਹਨੂੰ ਚੈੱਕ ਕੀਤਾ ਤਾਂ ਕਿ ਬੱਚਿਆਂ ਦੀ ਸਿਕਿਉਰਿਟੀ ਨੂੰ ਸਹੀ ਰੱਖਿਆ ਜਾ ਸਕੇ। ਉਹਦੇ ਅਧੀਨ ਜਿਹੜੇ ਗੱਡੀਆਂ ਚੈੱਕ ਕੀਤੀਆਂ ਗਈਆਂ, ਜਿਨ੍ਹਾਂ 'ਚ ਜੋ ਵੀ ਕਮੀਆਂ ਪੇਸ਼ੀਆਂ ਗਈਆਂ ਪਾਈਆਂ ਗਈਆਂ ਨੇ, ਅ, ਉਹਨਾਂ ਦੇ ਚਲਾਨ ਕੀਤੇ ਨੇ ਗਏ ਨੇ। ਜਿਹੜੇ ਕੋਈ ਮਾਈਨਰ ਸੀ, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਵੀ ਆਪਣੇ ਪੂਰੀਆਂ ਕੀਤੀਆਂ ਜਾਣ।
ਸਰ, ਇੱਕ ਵੇਖਣ ਨੂੰ ਗਿਆ ਮੋਟਰਸਾਈਕਲ ਵੀ ਤੇ ਬੁਲਟ ਵੀ ਬੌਂਡ ਹੋਏ ਨੇ।
ਹਾਂਜੀ ਹਾਂਜੀ ਜਿਹੜੇ ਉਹ ਨਾਬਾਲਗ ਬੱਚੇ ਦੇ ਤਿੰਨ ਅ, ਮੋਟਰਸਾਈਕਲ ਸੀ, ਉਹ ਇੰਪਾਊਂਡ ਕੀਤੇ ਗਏ ਨੇ। ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਤੁਹਾਨੂੰ ਇੱਥੇ ਕਿੰਨੀ ਕੁ ਖੱਜਲ ਖੁਆਰੀ ਵੇਖਣੀ ਪਈ?
ਖੱਜਲ ਖੁਆਰੀ ਤਾਂ ਜੀ ਉਹ ਮਾਲਕ ਆ ਗਏ ਸੀ, ਉਹਨਾਂ ਨੇ ਕਰਵਾਤਾ ਆਪਣਾ ਸਾਰਾ ਚੈੱਕ ਕਰਵਾਤਾ ਜੀ।
ਤੇ ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬੱਸਾਂ ਦੇ ਕਾਗਜ਼ ਨਹੀਂ ਪੂਰੇ ਕਰਦੇ ਤੇ ਨੌ ਜੋ ਜੋ ਨੌਜਵਾਨ ਆ, ਉਹਨਾਂ ਦੀ ਉਮਰ ਘੱਟ ਵਾ ਤਾਂ ਚਲਾ ਰਹੇ ਆ?
ਅਸੀਂ ਤਾਂ ਮੈਂ ਤਾਂ ਇਹੋ ਅਪੀਲ ਕਰਦਾ ਜੀ ਵੀ ਜਿਹੜੀਆਂ ਬੱਸਾਂ ਨੇ ਬ- ਬੱਚਿਆਂ ਨੂੰ ਲੈ ਕੇ ਜਾਣ ਵਾਲੀਆਂ, ਖਾਸ ਕਰਕੇ ਉਹਨਾਂ ਦੇ ਸਾਰੇ ਡਾਕੂਮੈਂਟ ਪੂਰੇ ਰੱਖੇ ਜਾਣ, ਜੋ ਉਹਨਾਂ ਦੇ ਵਿੱਚ ਫਸਟ ਏਡ ਕਿੱਟ ਜਾਂ ਮੈਡੀਕਲ ਕਿੱਟ ਵਗੈਰਾ ਜੋ ਵੀ ਹੁੰਦੀ ਹੈ, ਜੋ ਉਹਨਾਂ ਦੇ ਵਿੱਚ ਅ, ਅੱਗ ਬੁਝਾਊ ਯੰਤਰ ਹੁੰਦਾ, ਉਹ ਪੂਰੇ ਰੱਖੇ ਜਾਣ। ਔਰ ਜਿਹੜੇ ਮਾਪੇ ਨੇ, ਉਹਨਾਂ ਨੂੰ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਆਪਣੇ ਸਕੂਲ ਪੜ੍ਹਨ ਵਾਸਤੇ ਨਹੀਂ ਭੇਜਣਾ ਚਾਹੀਦਾ, ਨਹੀਂ ਤੇ ਉਹਨਾਂ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਏ।
ਇਹ ਸਰ, ਇਹ ਅਭਿਆਨ ਇਸ ਤਰ੍ਹਾਂ ਜਾਰੀ ਰਹੇਗਾ?
ਬਿਲਕੁਲ ਜੀ, ਜਾਰੀ ਰਹੇਗਾ।
ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਅੱਜ ਜਿਹੜੀ ਸਾਡੇ safe school van policy, Supreme Court ਦੀ ਹਦਾਇਤਾਂ ਅਨੁਸਾਰ ਚੈਕਿੰਗ ਚੱਲ ਰਹੀ ਹੈ, ਉਸ ਦੀ ਲਗਾਤਾਰ ਅੱਜ ਅਸੀਂ ਮਮਤਾ ਨਿਕੇਤਨ ਸਕੂਲ ਦੇ ਅੰਦਰ ਚੈਕਿੰਗ ਕੀਤੀ ਹੈ। ਚੈਕਿੰਗ ਦੇ ਦੌਰਾਨ ਜਿਹੜੇ ਬੱਸ ਡਰਾਈਵਰ ਹੈ, ਉਹਨਾਂ ਕੋਲ ਆਪਦੇ ਕਾਗਜ਼ ਨਹੀਂ ਸੀਗੇ, ਕਿਸੇ ਦੇ ਘਰ ਪਏ ਸੀਗੇ, ਕਿਸੇ ਦੇ ਮੋਬਾਈਲਾਂ 'ਚ, ਕੁਛ ਅਲੱਗ-ਅਲੱਗ, ਮਤਲਬ ਹਰ ਇੱਕ ਨੇ ਆਪਦਾ ਆਪਦਾ ਐਕਸਕਿਊਜ਼ ਦਿੱਤਾ। ਅਸੀਂ ਉਹਨਾਂ ਤੇ ਜਿਹੜਾ ਬਣਦਾ ਚਲਾਨ ਸੀ ਉਹ ਸੀਗਾ। ਫਾਇਰ ਐਕਸਟੈਂਸ਼ਨ ਨਹੀਂ ਸੀਗੀ, ਮੈਡੀਕਲ ਕਿੱਟਾਂ ਉਹਨਾਂ 'ਚ ਨਹੀਂ ਸੀਗੀਆਂ, ਈਵਨ ਕਿ ਬੱਚਿਆਂ ਨੂੰ ਬੈਟਰੀਆਂ ਦੇ ਉੱਤੇ ਬਿਠਾਇਆ ਸੀਗਾ। ਅਸੀਂ ਉਹਨਾਂ ਨੂੰ ਅੱਜ ਸਖਤ ਹਦਾਇਤ ਕਰ ਦਿੱਤੀ ਗਈ ਹੈਗੀ ਆ ਤੇ ਆਉਣ ਵਾਲੇ ਟਾਈਮ 'ਚ ਜੇ ਕਮੀਆਂ ਨਹੀਂ ਪੂਰੀ ਕੀਤੀਆਂ ਤਾਂ ਸਹੀ ਬਣਦੀ ਸਖਤ ਕਾਰਵਾਈ ਕਰਾਂਗੇ।
ਸਰ, ਅੱਜ ਕਿੰਨੇ ਚਲਾਨ ਹੋ ਗਏ ਨੇ?
ਅੱਜ ਕੋਈ ਸੋਲਾਂ ਚਲਾਨ ਹੋਏ ਨੇ, ਸੋਲਾਂ।
ਸੋਲਾਂ ਚਲਾਨ ਹੋਏ। ਤੇ ਸਰ, ਇਹ ਵੇਖਣ ਨੂੰ ਮਿਲਦਾ ਕਿ ਨਾਮ ਤੱਕ ਨਹੀਂ ਲਿਖਿਆ ਹੁੰਦਾ।
ਇਹ ਅੱਜ ਉਹਨਾਂ ਦਾ ਵੀ ਨਾਮ ਚਲਾਨ ਦਾ ਕੱਟਿਆ ਨਾ, ਜਿਨ੍ਹਾਂ ਦੇ ਨਾਮ ਨਹੀਂ ਸੀ ਸਕੂਲ ਦਾ, ਉਹ ਕੱਟਿਆ ਗਿਆ। ਕੁਝ ਕਹਿੰਦੇ ਵੀ ਸਕੂਲ ਪ੍ਰਸ਼ਾਸਨ ਨੇ ਹੀ ਨਾਮ ਹਟਵਾਏ ਹੈਗੇ ਆ। ਅਸੀਂ ਉਹਨਾਂ ਨੂੰ ਵੀ ਗੱਲਬਾਤ ਕੀਤੀ, ਉਹਨਾਂ ਨੂੰ ਸਮਝਾਇਆ ਹੈਗਾ ਵੀ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ, ਸਕੂਲ ਬੱਸ ਦੇ ਬਿਲਕੁਲ ਫਰੰਟ ਦੇ ਉੱਤੇ ਔਨ ਡਿਊਟੀ ਸਕੂਲ ਲਿਖਿਆ ਹੋਣਾ ਚਾਹੀਦਾ ਹੈਗਾ, ਡਰਾਈਵਰਾਂ ਦੀ ਵਰਦੀ, ਨੇਮ ਪਲੇਟ, ਸਪੀਡ ਗਵਰਨਰ, ਸਾਈਡਾਂ ਤੇ ਗ੍ਰਿਲਸ, ਐਸੇ ਜਿਹੜੇ ਹਦਾਇਤਾਂ ਹੈਗੀਆਂ ਉਹ ਸਾਰੀਆਂ ਇਹਨਾਂ ਨੂੰ ਸਮਝਾਈਆਂ ਅੱਜ।
ਇਹ ਤੇ ਸਰ, ਕੀ ਇਹ ਕੰਟੀਨਿਊ ਜਾਰੀ ਰਹੇਗਾ ਜੀ?
ਇਹ ਲਗਾਤਾਰ ਰਹੇਗਾ ਜੀ।
ਤੇ ਸਰ, ਕੋਈ ਅਗਰ ਇਹਨਾਂ ਦੇ ਆਪਸ਼ਨ ਵੀ ਆਉਂਦੇ ਪਏ ਨੇ ਕਿ ਸਰਕਾਰੀ ਜਿਹੜੇ ਸਕੂਲ ਉਹ ਵੀ ਚੈੱਕ ਕਰ ਲਓ।
ਇਸ ਤੋਂ ਬਾਅਦ ਸਾਡਾ ਇਹ ਸਰਕਾਰੀ ਇਹ ਨਹੀਂ ਮਤਲਬ ਅੱਜ ਹੀ ਕਰਨੀ ਹੈਗੇ ਚੈੱਕ, ਅਸੀਂ ਲਗਾਤਾਰ ਹੀ ਇਹਨਾਂ ਲਾਈਨਸ ਜੋ ਆ ਰਹੇ ਹੈਗੇ ਆ, ਉਸ ਉਸ ਹਿਸਾਬ ਨਾਲ ਚੈਕਿੰਗ ਚੱਲ ਰਹੀ ਹੈ ਲਗਾਤਾਰ।
Thank you.